ਕੋਈ ਥੱਕਿਆ ਜ਼ਿਆਦਾ ਕੰਮ ਕਰ ਕਰ ਕੇ ਤੇ ਕੋਈ ਥੱਕਿਆ ਨਾਲ ਦੁੱਖਾਂ ਦੇ ਲੜ ਕੇ। ਇਹ ਥਕਾਵਟਾਂ ਸਭ ਫੇਰ ਲੱਥ ਜਾਂਦੀਆਂ ਨੇ ਹਕੀਕਤ ਦੇ ਬੰਦਿਆ ਪੰਨੇ ਪੜ੍ਹ ਕੇ। ਪਰ ਜਿਹੜੇ ਅਸਲ ਵਜੂਦ ਨੂੰ ਬੁੱਝ ਲੈਂਦੇ, ਉਹ ਪਾਉਣ ਰੌਲਾ ਨਾ ਕੋਠੇ ਚੜ੍ਹ ਕੇ। ਦੀਪ ਫੇਰ ਉਹ ਸਦੀਵੀ ਸਕੂਨ ਵਿੱਚ ਮਸਤ ਹੋ ਜਾਵਣ ਤੇ ਜਾ ਮੂਲ ਸਮਾਵਣ ਜਿਉਂਦੇ ਜੀ ਮਰ ਕੇ, ਤੇ ਜਾ ਮੂਲ ਸਮਾਵਣ ਜਿਉਂਦੇ ਜੀ ਮਰ ਕੇ। ਚੈਨਲ Tu Sat Akhand Jot ਤੇ ਪ੍ਰੋਗਰਾਮ Sughad Vichar ਵੇਖ ਰਹੇ ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ Sughad Vichar ਵਿੱਚ ਹਰ ਰੋਜ਼ ਦੀ ਤਰ੍ਹਾਂ ਅੱਜ ਅਸੀਂ ਆਪ ਜੀ ਦੇ ਸਨਮੁਖ ਇੱਕ ਨਵਾਂ ਪਹਿਲੂ ਲੈ ਕੇ ਹਾਜ਼ਰ ਹੋਏ ਹਾਂ। ਉਹ ਪਹਿਲੂ ਏ ਮੈਂ ਥੱਕ ਗਿਆ। ਮੈਂ ਤਾਂ ਸਾਰਾ ਦਿਨ ਕੰਮ ਕਰਕੇ ਥੱਕ ਗਿਆ, ਬਸ ਹੁਣ ਕਿਤੇ ਛੇਤੀ ਛੇਤੀ ਮੈਨੂੰ ਮੰਜਾ ਮਿਲ ਜੇ ਤੇ ਮੈਂ ਮੰਜੇ ਤੇ ਡਿੱਗ ਜਾਵਾਂ। ਇਹ ਅਲਫਾਜ਼ ਆਮ ਹੀ ਇੱਕ ਥੱਕੇ ਬੰਦੇ ਦੇ ਹੁੰਦੇ ਨੇ। ਤੇ ਸਰੀਰਕ ਤਲ ਤੇ ਬੰਦਾ ਹਮੇਸ਼ਾ ਉਦੋਂ ਥੱਕਦਾ ਹੈ ਜਦੋਂ ਇਹ ਕੋਈ ਭਾਰ ਚੁੱਕਦਾ ਹੈ, ਜਦੋਂ ਬਿਨਾਂ ਆਰਾਮ ਕੀਤੇ ਦਿਨ ਭਰ ਕੰਮ ਕਰਦਾ ਹੈ, ਜਦੋਂ ਲੰਬੇ ਸਮੇਂ ਤੱਕ ਖੜ੍ਹਾ ਰਹਿੰਦਾ ਹੈ, ਜਾਂ ਉਦੋਂ ਜਦੋਂ ਬੇਹੋਸ਼ੀ 'ਚ ਜ਼ਿੰਦਗੀ ਦਾ ਲੰਬਾ ਪੈਂਡਾ ਲੰਘਾ ਦਿੰਦਾ ਹੈ ਤੇ ਫਿਰ ਕਹਿੰਦਾ ਹੈ ਕਿ ਮੈਂ ਥੱਕ ਗਿਆ, ਪਰ ਬਣਿਆ ਕੁਝ ਨਹੀਂ, ਕੰਮ ਤਾਂ ਮੈਂ ਬੜਾ ਕੀਤਾ ਸੀ। ਮਤਲਬ ਕਿ ਮਨੁੱਖ ਨੂੰ ਥਕੇਵਾਂ ਹੁੰਦਾ ਏ। ਤੇ ਅਜਿਹੀ ਕੋਈ ਵੀ ਥਕਾਵਟ ਉਦੋਂ ਹੁੰਦੀ ਏ ਜਦੋਂ ਸਰੀਰ ਨੇ ਊਰਜਾ ਦੀ ਹੱਦ ਪਾਰ ਕਰ ਲਈ ਹੁੰਦੀ ਏ, ਜਦੋਂ ਊਰਜਾ ਦੀ ਬੜੀ ਘਾਟ ਹੋ ਜਾਂਦੀ ਏ। ਹੁਣ ਜਿੱਥੇ ਸਰੀਰ ਕਰਕੇ ਥਕੇਵਾਂ ਹੁੰਦਾ ਏ, ਉੱਥੇ ਨਾਲ ਹੀ ਭਾਰਾ ਥਕੇਵਾਂ ਮਾਨਸਿਕ ਤਣਾਅ ਕਰਕੇ ਵੀ ਹੁੰਦਾ ਏ, ਕਿਉਂਕਿ ਤਣਾਅ, ਚਿੰਤਾ ਜਾਂ ਡਿਪਰੈਸ਼ਨ ਵੀ ਸਰੀਰ ਨੂੰ ਥਕਾ ਦਿੰਦੇ ਨੇ, ਭਾਵੇਂ ਕਿ ਸਰੀਰਕ ਤੌਰ ਤੇ ਕੁਝ ਨਾ ਵੀ ਕੀਤਾ ਹੋਵੇ। ਤੇ ਇਹ ਮਾਨਸਿਕ ਥਕਾਵਟ ਉਦੋਂ ਹੁੰਦੀ ਏ ਜਦੋਂ ਸਰੀਰ ਦੀ ਨਿਆਈ ਬੰਦੇ ਦਾ ਦਿਮਾਗ ਵੀ ਲੰਬੇ ਸਮੇਂ ਤੱਕ ਕੰਮ ਕਰਦਾ ਏ, ਭਾਵ ਕਿ ਜਦੋਂ ਲਗਾਤਾਰ ਕਿਸੇ ਤਣਾਅ ਜਾਂ ਫਿਕਰਾਂ ਵਿੱਚ ਫਸਿਆ ਰਹਿੰਦਾ ਏ, ਜਦੋਂ ਲਗਾਤਾਰ ਕਿਸੇ ਚਿੰਤਾ ਵਾਲੀ ਗੱਲ ਬਾਰੇ ਸੋਚਦਾ ਰਹਿੰਦਾ ਏ, ਜਦੋਂ ਹਰ ਗੱਲ ਨੂੰ ਬੜੀ ਗੰਭੀਰਤਾ ਨਾਲ ਲੈਂਦਾ ਏ, ਜਦੋਂ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਦਿਨ ਰਾਤ ਸੋਚਦਾ ਰਹਿੰਦਾ ਏ, ਜਦੋਂ ਹਰ ਰੋਜ਼ ਇੱਕੋ ਜਿਹੀ ਦਬਾਅ ਵਾਲੀ ਰੂਟੀਨ 'ਚ ਵਿਚਰਦਾ ਹੋਵੇ, ਜਦੋਂ ਲਗਾਤਾਰ ਉਹ ਕੰਮ ਕਰਦਾ ਹੋਵੇ ਜੋ ਇਹਨੂੰ ਖੁਸ਼ੀ ਨਾ ਦਿੰਦਾ ਹੋਵੇ, ਜਾਂ ਜਦੋਂ ਕਿਸੇ ਕਾਰਨ ਕਰਕੇ ਇਹਦੇ ਕਰੀਬੀ ਰਿਸ਼ਤੇ ਨਾਤੇ ਵਿੱਚ ਕੋਈ ਉਲਝਣ ਖੜ੍ਹੀ ਹੁੰਦੀ ਹੋਵੇ। ਬਸ ਸੰਸਾਰੀ ਤਲ ਤੇ ਜੀਵਨ ਨਿਰਬਾਹ ਕਰਦਿਆਂ ਬੰਦੇ ਨੂੰ ਹਰ ਮੋੜ ਤੇ ਥਕੇਵਾਂ ਮਹਿਸੂਸ ਹੁੰਦਾ ਹੈ, ਬੰਦਾ ਥੱਕ ਜਾਂਦਾ ਹੈ। ਪਰ ਪਤਾ ਨਹੀਂ ਕਿਉਂ ਇਹ ਜੰਮਣ ਮਰਨ ਦੇ ਗੇੜ ਤੋਂ ਨਹੀਂ ਥੱਕਦਾ, ਇਹਦੇ ਬਾਰੇ ਕਿਉਂ ਨਹੀਂ ਸੋਚਦਾ, ਕਿਉਂ ਨਹੀਂ ਪਰਵਾਹ ਕਰਦਾ। ਸੋਚਣ ਵਾਲੀ ਗੱਲ ਏ ਕਿ ਜਦੋਂ ਬੰਦੇ ਨੂੰ ਥਕਾਵਟ ਹੁੰਦੀ ਏ ਤੇ ਥਕਾਵਟ ਮਗਰੋਂ ਬੰਦੇ ਨੂੰ ਕੀ ਚਾਹੀਦਾ ਏ? ਬੰਦੇ ਨੂੰ ਚਾਹੀਦਾ ਏ ਆਰਾਮ, ਸਕੂਨ। ਮਤਲਬ ਕਿ ਬੰਦਾ ਹਰ ਪਾਸਿਓਂ ਰਾਹਤ ਚਾਹੁੰਦਾ ਏ। ਬਸ ਚਾਹੁੰਦਾ ਏ ਕਿ ਜੋ ਜੋ ਮੈਨੂੰ ਚਾਹੀਦਾ ਏ ਉਹ ਮੈਨੂੰ ਮਿਲ ਜਾਵੇ ਤੇ ਮੈਂ ਕਿਤੇ ਸੁੱਖ ਸਕੂਨ ਨਾਲ ਬਹਿ ਜਾਵਾਂ।
ਜਿਸ ਲਈ ਮਾਇਆ ਦੇ ਪ੍ਰਭਾਵ ਹੇਠ ਇਹ ਇੱਧਰ ਉੱਧਰ ਭੱਜਾ ਫਿਰਦਾ ਏ ਤੇ ਥੱਕੀ ਜਾਂਦਾ ਏ, ਥੱਕੀ ਜਾਂਦਾ ਏ, ਪਰ ਆਰਾਮ ਹਾਸਲ ਨਹੀਂ ਕਰ ਪਾਉਂਦਾ। ਸਭ ਤੋਂ ਵੱਡੀ ਗੱਲ ਕਿ ਬੇਹੋਸ਼ਾ ਇਨਸਾਨ ਜੰਮ ਜੰਮ ਮਰੈ ਮਰੈ ਫਿਰ ਜੰਮੇ ਵਾਲੇ ਗੇੜ 'ਚ ਗੇੜੇ ਕੱਢ ਕੱਢ ਅਜੇ ਵੀ ਨਹੀਂ ਥੱਕਿਆ। ਇਹ ਇਹਦੇ ਵਿੱਚ ਹੀ ਤੁਰਿਆ ਫਿਰਦਾ ਏ। ਇਹਦੇ ਚੋਂ ਬਾਹਰ ਨਿਕਲਣ ਲਈ ਤੇ ਬਾਹਰ ਨਿਕਲ ਕੇ ਸਦੀਵੀ ਸੁੱਖ ਸਕੂਨ ਹਾਸਲ ਕਰਨ ਲਈ ਕੋਈ ਮਿਹਨਤ ਨਹੀਂ ਕਰਦਾ। ਮਿਹਨਤ ਤਾਂ ਤਾਂ ਕਰੀਦੀ ਏ ਕਿ ਬਾਅਦ ਵਿੱਚ ਸਕੂਨ ਮਿਲੇ, ਕਿਉਂਕਿ ਜੇ ਤੇ ਇਹ ਸਫ਼ਰ ਇੱਥੇ ਹੀ ਮੁੱਕ ਜਾਵੇ, ਫਿਰ ਤੇ ਗੱਲ ਕੋਈ ਨਹੀਂ ਕਿ ਇਹ ਸਫ਼ਰ ਬਸ ਇੰਨਾ ਹੀ ਏ, ਔਖੇ ਸੌਖੇ ਹੋ ਕੇ ਲੰਘ ਹੀ ਜਾਣਾ ਏ, ਫਿਰ ਤੇ ਆਰਾਮ ਹੀ ਆਰਾਮ ਏ। ਪਰ ਬਿਨਾਂ ਮਿਹਨਤ ਕੀਤੇ, ਬਿਨਾਂ ਅੱਖ ਖੋਲ੍ਹੇ, ਬਿਨਾਂ ਹਕੀਕਤ ਤੋਂ ਪਰਦਾ ਉਠਾਏ ਇਹ ਸਫ਼ਰ ਕਿੱਥੇ ਮੁੱਕਦਾ ਏ? ਤੇ ਜੇ ਕਿਤੇ ਇਸ ਵਾਰ ਇਹ ਸਫ਼ਰ ਨਾ ਮੁੱਕਿਆ, ਫਿਰ 84 ਦੇ ਗੇੜ ਦਾ ਲੰਬਾ ਪੈਂਡਾ ਪੈ ਜਾਣਾ ਏ ਤੇ ਫਿਰ ਜਿਹੜੀ ਥਕਾਨ ਹੋਣੀ ਏ, ਉਹ ਬੜੀ ਭੈੜੀ ਹੋਣੀ ਏ। ਇਸ ਲਈ ਉਸ ਭੈੜੀ ਥਕਾਨ ਤੋਂ ਪਹਿਲਾਂ ਪਹਿਲਾਂ ਜਿੱਥੇ ਜੀਵਨ ਬਸਰ ਕਰਨ ਲਈ ਕੜੀ ਮਿਹਨਤ ਕਰਦੇ ਆਂ, ਉੱਥੇ ਨਾਲ ਦੀ ਨਾਲ ਉਹ ਮਿਹਨਤ ਵੀ ਜ਼ਰੂਰ ਕਰ ਲਈਏ ਕਿ ਇਹ ਸਫ਼ਰ ਇੱਥੇ ਹੀ ਇਸ ਵਾਰ ਹੀ ਮੁਕੰਮਲ ਹੋ ਜਾਵੇ, ਕਿਤੇ ਇਹ ਸਫ਼ਰ ਲੰਬਾ ਨਾ ਹੋ ਜਾਵੇ। ਫਿਰ ਜਿੰਨੀ ਜਲਦੀ ਹੁੰਦਾ ਏ ਇਸ 84 ਦੇ ਗੇੜ ਦੇ ਥਕੇਵੇਂ ਤੋਂ ਬਚਣ ਲਈ ਆਪਣਾ ਮੂੰਹ ਆਪਣੀ ਅਸਲ ਮੰਜ਼ਿਲ ਵੱਲ ਕਰ ਲਈਏ ਤੇ ਆਪ ਦੇ ਅਸਲ ਘਰ ਪਹੁੰਚਣ ਦਾ ਉਪਰਾਲਾ ਸ਼ੁਰੂ ਕਰ ਦਈਏ ਤੇ ਗੂੜ੍ਹੀ ਸਾਂਝ ਸਤਿਗੁਣਾਂ ਨਾਲ ਪਾ ਲਈਏ, ਤਾਂ ਕਿ ਫਿਰ ਅਖੀਰ ਇਹ ਨਾ ਕਹਿਣਾ ਪਵੇ ਕਿ ਮੈਂ ਬੜੀ ਮਿਹਨਤ ਕੀਤੀ ਏ, ਸਾਰੀ ਅਜਾਈਂ ਤੁਰ ਗਈ ਏ, ਪਰ ਆਰਾਮ ਨਹੀਂ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।